ਖੁਸ਼ਬੂ ਨੇ ਨਾ, ਓਏ ਹੋਏ ਹੋਏ, ਕੀ ਬਾਤ ਹੈ। ਖਾਣਾ ਖਾਣਾ। ਆ ਦੇਖੋ, ਸਜਾਵਟ ਕੀਤੀ ਇੰਨੀ ਸੋਹਣੀ। ਕਿੱਦਾਂ ਦਾ ਲੱਗਿਆ ਜੀ?
ਸਹੀ ਹੈ,
ਹੈ
ਸਹੀ ਹੈ।
ਸਹੀ ਹੈ, ਘੈਂਟ ਲੱਗਿਆ। ਹੂੰ ਓਹੋ।
ਅੱਜ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਹੁਣ ਤੁਹਾਨੂੰ ਲੱਗ ਰਿਹਾ ਹੋਏਗਾ ਕੀ ਲੁਕਾ ਕੇ ਰੱਖਿਆ, ਦੱਸਣੀ ਆ। ਇਹ ਵੇਖੋ ਟੋਪਸ ਟੋਪਸ ਟੋਪ ਵੇਖ ਗਿਆ ਤੁਹਾਨੂੰ। ਤੇ ਹੁਣ ਇਹਨਾਂ ਕੀ ਵਲੌਗ ਬਣਾਉਣਾ ਸੀ ਹੁਣ, ਕਿਉਂਕਿ ਅਸੀਂ ਨਹਾਉਣਾ ਤੇ ਮੈਂ ਨਹਾਉਣ ਚੱਲੀ ਹਾਂ। ਹੁਣ ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਔਰ like, share, subscribe, bye bye. ਨਾਲੇ ਅੱਜ ਮੈਂ ਪਹਿਲੀ ਵਾਰ ਕਰੇਲੇ ਕਰਕੇ ਗਈ ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਵੀ। ਤੇ ਇਹ ਵਲੌਗ ਆਪਾਂ ਕੰਟੀਨਿਊ ਕਰ ਰਹੇ ਹਾਂ ਤੇ ਮੈਂ ਥੋੜਾ ਜਿਹਾ ਹੁਣ ਘਰ ਆ ਚੁੱਕਾ ਤੇ ਤਬੀਅਤ ਥੋੜੀ ਠੀਕ ਨਹੀਂ ਸੀਗੀ ਤੇ ਤਾਂ ਕਰਕੇ ਤੇ ਹੁਣ
ਤੇ ਤਾਂ ਕਰਕੇ ਕੀ ਹੋਇਆ?
ਤਾਂ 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 ਕਰਕੇ ਮੈਂ ਬਾਹਲਾ ਵਲੌਗ 'ਚ ਆਇਆ ਨਹੀਂ ਤੇ ਬਾਹਲਾ ਵਲੌਗ ਬਣਾਇਆ ਨਹੀਂ।
ਤਾਂ ਕਰਕੇ
ਤੇ ਹੁਣ ਫਿਲਹਾਲ ਐਦਾਂ ਵੀ ਗੱਲ ਵੀ Recipe ਬਣਨ ਲੱਗੀ ਹੈ ਨੰਨੂ ਦੀ ਸਪੈਸ਼ਲ ਡਿਮਾਂਡ ਤੇ।
ਫਿਲਹਾਲ ਫਿਲਹਾਲ
ਨੰਨੂ ਕਹਿੰਦੀ ਵੀ ਮੈਨੂੰ Recipe ਬਣਾ ਕੇ ਦਿਓ ਤੁਰੰਤ, ਤੇ ਤੁਰੰਤ ਹੁਣ ਇਹਦੇ ਵਾਸਤੇ Recipe ਬਣਨ ਜਾ ਰਹੀ ਹੈ। ਤੇ ਇੱਧਰ ਸਬਜ਼ੀਆਂ ਸੁਬਜ਼ੀਆਂ ਕਟਿੰਗ ਹੋ ਰਹੀਆਂ ਨੇ, ਆਹ ਦੇਖੋ,
Recipe ਬਾਬਾ,
ਤੇ ਸ਼ਿਮਲਾ ਮਿਰਚ, ਆਲੂ। ਤੇ ਤੁਸੀਂ ਗੈਸ ਕਰਨਾ ਵੀ ਕਿਹੜੀ Recipe ਬਣਨ ਜਾ ਰਹੀ ਹੈ। ਪਿੱਛੇ ਟੀਵੀ ਚੱਲ ਰਿਹਾ, ਮੈਚ ਚੱਲ ਰਿਹਾ, ਯਾਰ ਵਿੱਚ ਨਹੀਂ ਆਉਣਾ ਚਾਹੀਦਾ। ਤੇ ਸਕੋਰ ਸਕੂਰ ਠੀਕ ਠਾਕ ਹੀ ਨੇ ਨਾ ਚੇਨਈ ਦਾ ਐਤਕੀ। ਤੇ ਕੋਈ ਗੱਲ ਨਹੀਂ, ਹੁਣ ਆਪਾਂ ਕੰਟੀਨਿਊ ਕਰ ਰਹੇ ਹਾਂ ਇਸ ਵਲੌਗ ਨੂੰ ਤੇ ਇਸ ਸਮਾਨ ਸਮੂਨ ਨੂੰ ਕੱਟ ਕੇ ਤੇ ਫਿਰ ਆਪਾਂ ਰਸੋਈ 'ਚ ਚੱਲਦੇ ਹਾਂ, ਠੀਕ ਹੈ ਜੀ। ਤੇ ਕਾਕਾ ਸਾਡਾ ਇੱਧਰ ਦੇਖ ਲਓ ਤੁਸੀਂ, ਰੀਬਨ ਪਾ ਕੇ ਲਾਲ ਲਾਲ ਤੇ ਲੱਗਾ ਹੋਇਆ ਖੇਡਣ।
ਕਿਉਂਕਿ ਹੁਣ ਮੈਂ ਪੂਰਾ ਕਰ ਲੈਣਾ।
ਦਵਾਈ ਆ ਭੁੰਡਾ।
ਮੈਂ ਸ਼ਿਮਲਾ ਮਿਰਚ ਦੇ
ਹਾਂਜੀ, ਤੇ ਹੁਣ ਆ ਚੁੱਕੇ ਹਾਂ ਆਪਾਂ ਫਾਈਨਲੀ ਰਸੋਈ ਦੇ ਵਿੱਚ ਤੇ ਕੜਾਈ ਧਰ ਲਈ ਹੈ ਤੇ ਇੱਧਰ ਟਮਾਟਰ, ਪਿਆਜ਼ ਤੇ ਸ਼ਿਮਲਾ ਮਿਰਚ ਕੱਟੇ ਜਾ ਚੁੱਕੇ ਨੇ, ਆਲੂ ਇਹ ਸਲਾਈਸ ਨੇ।
ਤੇ ਮੈਂ ਵੀ ਆ ਗਈ ਹਾਂ।
ਤੇ ਇੱਥੋਂ ਹੁਣ ਤੁਹਾਨੂੰ ਪਤਾ ਲੱਗ ਹੀ ਗਿਆ ਹੋਏਗਾ, ਇਹ ਆ ਗਈ ਆਪਣੇ ਟੋਮੈਟੋ ਕੈਚਅਪ, ਇਹ ਆ ਗਏ ਬ੍ਰੈਡ ਤੇ ਇਹ ਰਸ ਆ ਗਏ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਪਤਾ ਚੱਲ ਹੀ ਚੁੱਕਿਆ ਹੋਏਗਾ ਵੀ ਕੀ Recipe ਬਣਨ ਜਾ ਰਹੀ, ਮਨਪ੍ਰੀਤ ਕੌਰ ਜੀ ਕੀ ਬਣਾਉਣ ਜਾ ਰਹੇ ਨੇ ਸਪੈਸ਼ਲ ਨੰਨੂ ਵਾਸਤੇ।
ਤੁਸੀਂ ਕਿੰਨੀ ਵਾਰ ਬੋਲਣਾ?
ਇਹ ਨੰਨੂ ਦੀ ਡਿਮਾਂਡ ਤੇ ਬਣ ਰਹੀ ਸਪੈਸ਼ਲ।
ਤੁਸੀਂ ਕਿੰਨੀ ਵਾਰ ਬੋਲਦਾ ਬਈ ਇਹ ਸਪੈਸ਼ਲ ਬਣ ਰਹੀ ਹੈ, ਸਪੈਸ਼ਲ ਬਣ ਰਹੀ ਹੈ।
ਅੰਦਰ ਕੀ ਦੇਖਿਓ ਕਿਵੇਂ ਮਾਰਦੀ ਪਈ ਹੈ ਕੱਪ ਨੂੰ, ਕਿੱਡਾ ਇਹ ਹੈ।
ਤੇ ਲਓ ਜੀ, ਸਾਰਾ ਕੁਝ ਮਿਕਸ ਕੀਤਾ ਜਾ ਚੁੱਕਿਆ
ਮੇਰਾ ਵੀ ਤਾਂ
ਇਹ ਚ ਕਰਨੇ
ਤੇ ਬਸ ਹੁਣ ਇਹਨਾਂ
ਕੁਛ ਬਣਦਾ।
ਆ, ਉਹ ਛੋਟਾ ਪੈ ਜਾਣਾ।
ਨੂੰ ਮੈਸ਼ ਕਰਨਾ ਚੰਗੀ ਤਰ੍ਹਾਂ। ਇਹ ਵੱਡੇ ਵਾਲੇ ਡੋਂਗੇ ਦੇ ਵਿੱਚ, ਉਹ ਥੋੜਾ ਛੋਟਾ ਹੈ ਤਾਂ ਕਰਕੇ। ਛੁਪ ਗਏ ਸਾਰੇ ਨਜ਼ਾਰੇ, ਓਏ ਕਿਆ ਬਾਤ
ਤੂੰ ਕੀ ਕਰਨਾ ਪਿਆ?
ਮੈਂ ਵੀ ਤੇ ਕੋਈ ਕੰਮ ਆਣੀ ਚਾਹੀਦੀ ਹੈ।
ਹੋ ਗਈ, ਤੂਨੇ ਕਾਜਲ ਲਗਾਇਆ, ਅੱਗੇ, ਤੂਨੇ ਕਾਜਲ ਲਗਾਇਆ ਦਿਨ ਮੇਂ,
ਮੈਂ ਮੈਂ ਤੇ ਹੁਣੇ ਮੂੰਹ ਧੋਤਾ। ਗਾਇਆ, ਰਾਤ ਹੋ ਗਈ,
ਆਏ ਹਾਏ, ਛੁਪ ਗਏ ਸਾਰੇ ਨਜ਼ਾਰੇ, ਓਏ ਕਿਆ ਬਾਤ ਹੋ ਗਈ, ਤੂਨੇ ਕਾਜਲ ਲਗਾਇਆ ਦਿਨ ਮੇਂ ਰਾਤ ਹੋ ਗਈ।
ਰਾਤ ਹੋ ਗਈ।
ਕਿਆ ਬਾਤ ਹੈ, ਕਾਕੇ ਨੇ ਗਾਣਾ ਕਿੰਨਾ ਸੋਹਣਾ ਗਾਇਆ ਸੀ ਯਾਰ। ਤੇ ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਅੱਜ ਕੱਲ ਅਸੀਂ ਕਿਤੇ ਘੁੰਮਣ ਨਹੀਂ ਜਾ ਰਹੇ ਹਨਾ, ਵੀ ਕਿਤੇ ਟ੍ਰਿਪ ਟਰੁਪ ਕੱਢੀਏ ਵੀ, ਪਰ ਪਤਾ ਤਾਂ ਹੈ ਹੀ ਹੈ ਸਾਰਿਆਂ ਨੂੰ ਹੈ ਨਾ ਵੀ ਮਨਪ੍ਰੀਤ ਕਰਕੇ ਆਪਾਂ ਨਹੀਂ ਜਾਂਦੇ।
ਮੈंने ਬਸ ਕਰ ਯਾਰ।
ਪਰ ਫਿਰ ਵੀ ਕਈ ਵਾਰੀ ਹੋ ਜਾਂਦਾ ਵੀ ਮਾੜਾ ਮੋਟਾ ਹੈ ਨਾ ਕਿਤੇ ਆਊਟਿੰਗ ਹੀ ਕਰ ਰਹੀ, ਪਰ ਉਹ ਵੀ ਨਹੀਂ ਅਸੀਂ ਕਰਨ ਜਾ ਰਹੇ ਕਿਧਰੇ। ਤੇ ਉਹਦਾ ਕਾਰਨ ਇਦਾਂ ਵੀ ਇੱਕ ਤਾਂ ਸ਼ੁਭਰੀਤ ਹੁਣ ਮਾਇਕੇ ਚਲੀ ਗਈ ਤੇ ਮਨਪ੍ਰੀਤ ਹੁਣ ਤੁਹਾਨੂੰ ਪਤਾ ਠੀਕ ਨਹੀਂ, ਤੇ ਮੇਰਾ ਮੇਰਾ ਵੀ ਥੋੜਾ ਜਿਹਾ ਸ਼ਡਿਊਲ ਮੇਰਾ ਵੀ ਬਿਜ਼ੀ ਰਿਹਾ। ਪਲੱਸ ਮੈਂ ਨਾ ਬਿਮਾਰ ਆ ਕਾਫੀ ਦਿਨਾਂ ਤੋਂ, ਮਤਲਬ ਤਬੀਅਤ ਜੀ ਮੇਰੀ ਸੈੱਟ ਨਹੀਂ ਹੋ ਰਹੀ, ਪਤਾ ਨਹੀਂ ਕਿਉਂ, ਤੇ ਤਾਂ ਕਰਕੇ ਵੀ, ਤੇ ਬਾਕੀ ਗਰਮੀ ਬਹੁਤ ਹੋ ਗਈ, ਸਾਰੇ ਫੈਕਟਰ ਨਾਲ ਰਲ ਗਏ ਨੇ ਤੇ ਤਾਂ ਕਰਕੇ ਆਪਾਂ ਕਿਤੇ ਜਾ ਨਹੀਂ ਰਹੇ ਤੇ ਪ੍ਰੋਪਰ ਵਲੌਗ ਨਹੀਂ ਬਣਾ ਪਾ ਰਹੇ।
ਜਿਹੜੀ ਮੈਂ
ਠੀਕ ਹੈ ਜੀ, ਤੇ ਟਾਈਮ ਦੀ ਮੇਨ ਗੱਲ ਹੈ, ਟਾਈਮ ਨਹੀਂ ਮਿਲ ਰਿਹਾ। ਤੇ ਫਿਰ ਵੀ ਜੋ ਆਪਾਂ ਡੇਲੀ ਰੂਟੀਨ ਦੇ ਵਿੱਚ ਕਰਦੇ ਹਾਂ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ। ਕਈ ਵਾਰੀ ਹੁੰਦਾ Daily vlog ਪਾ ਦਈਦਾ, ਕਈ ਵਾਰੀ ਵਿੱਚ ਮਿਸ ਹੋ ਜਾਂਦਾ, ਤੇ YouTube ਵੀ ਸ਼ਾਇਦ ਇਸ ਗੱਲ ਦਾ ਗੁੱਸਾ ਕਰਦਾ ਕਿ ਨਹੀਂ ਮਨਪ੍ਰੀਤ?
ਸਹੀ ਗੱਲ ਹੈ।
ਪਰ ਕੀ ਕਰੀਏ ਯਾਰ, ਹੁਣ ਜੇ ਕੁਝ ਬਣਾ ਰਹੇ ਹਾਂ ਤੇ ਚੱਜ ਦਾ ਦਿਖਾਈਏ, ਨਹੀਂ ਤਾਂ ਫਿਰ ਜ਼ਿਆਦਾ ਬੋਰਿੰਗ ਹੋ ਜਾਂਦਾ ਸਮ ਟਾਈਮ। ਨਹੀਂ ਬਾਕੀ ਕਈ ਜਿਹੜੇ ਪੱਕੇ ਦੇਖਣ ਵਾਲੇ ਉਹਨਾਂ ਤੇ ਬੋਰਿੰਗ ਨਹੀਂ ਲੱਗਦਾ ਹੁੰਦਾ, ਜੋ ਮਰਜ਼ੀ ਆਪਾਂ ਦਿਖਾਈਏ ਨਾ ਉਹ ਅਗਲੇ ਸ਼ੌਂਕ ਨਾਲ ਦੇਖਦੇ ਨੇ, ਪਰ ਜਿਹੜੇ ਨਵੇਂ ਨੇ ਉਹਨਾਂ ਲਈ ਬੋਰਿੰਗ ਹੋ ਜਾਂਦਾ।
ਹੂੰ ਹੂੰ
ਹੁਣ ਠੱਕ ਠੱਕ ਹੋ ਰਹੀ ਬਹੁਤ ਜ਼ਿਆਦਾ।
ਚਿੱਲੀ ਫਲੈਕਸ ਬਣਾ ਰਹੀ
ਚਿੱਲੀ ਫਲੇਕਸ ਬਣਾਏ ਜਾ ਰਹੇ ਨੇ।
ਘਰੇ ਹੀ।
ਵਾਹ ਜੀ ਵਾਹ। ਹਾਂਜੀ, ਤੇ ਹੁਣ ਪਾਇਆ ਜਾ ਰਿਹਾ ਸਵਾਦ ਅਨੁਸਾਰ ਨਮਕ ਪਾਤਾ, ਮਿਰਚ ਇਹ ਵੀ ਸਵਾਦ ਅਨੁਸਾਰ।
ਲਾਲ ਮਿਰਚ,
ਵਾਹ ਜੀ ਵਾਹ,
ਗਰਮ ਮਸਾਲਾ।
ਕਿੰਨੀ ਸੋਹਣੇ ਯਾਰ ਲੱਗ ਰਹੇ ਨੇ ਆਲੂ ਹੈ ਨਾ ਚਿੱਟੇ ਚਿੱਟੇ। ਇਹ ਆ ਗਿਆ ਗਰਮ ਮਸਾਲਾ। ਵਾਹ ਜੀ, ਪਾਣੀ ਆ ਗਿਆ ਮੂੰਹ ਦੇ ਵਿੱਚ ਮੇਰੇ ਤਾਂ।
ਪਾਪਾ ਉਹਦੀ ਵੇਖੀ ਤੁਸੀਂ ਹੈ ਪਾਪਾ?
ਹਾਂ ਬੇਟਾ।
ਉਹ ਰੀਅਲ ਨਹੀਂ ਹੋਈ ਜਿਹੜੀ ਉਹ ਕੜੀ ਚਾਵਲ ਤੇ ਰੋਟੀ ਵੇ- ਵੇਚਦੀ ਆ।
ਜਿੰਨਾ ਅੱਜ ਮੇਰਾ ਸੌਖਾ ਕੰਮ ਸੀ ਨਾ, ਨੰਨੂ ਨੇ ਓਨਾ ਹੀ ਔਖਾ ਕਰਵਾ ਦਿੱਤਾ ਮੇਰਾ।
ਅੱਛਾ, ਨੰਨੂ ਨੇ ਔਖਾ ਕੀਤਾ ਹੈ ਨਾ, ਸਹੀ ਗੱਲ ਹੈ।
ਜਿੰਨਾ ਮੈਨੂੰ ਐ ਸੀ ਚੱਲ ਅੱਜ ਛੇਤੀ ਵਿਹਲੀ ਹੋ ਜਾਵਾਂਗੀ, ਕੱਲੇ ਚੌਲ ਬਣਾਉਣੇ ਨੇ, ਸਬਜ਼ੀ
ਹੈਲੋ।
ਮਨਪ੍ਰੀਤ ਵਿਚਾਰੀ ਦਾ ਬਹੁਤ ਜ਼ਿਆਦਾ ਨਾ, ਇੱਕ ਤਾਂ ਤਕਲੀਫ ਚ ਹੈ ਬਹੁਤ ਜ਼ਿਆਦਾ, ਤੇ ਉੱਪਰੋਂ ਦੀ ਕੰਮ ਕਾਰ ਵੀ ਸਾਰਾ ਕਰਨਾ ਪੈ ਰਿਹਾ, ਪਰ ਹੁਣ ਚਲੋ ਕੀ ਕਰੇ, ਹਨਾ।
ਸਵੇਰੇ ਬਣੀ ਸੀ।
ਤੇ ਇੱਧਰ ਕਾਕਾ ਸਾਡਾ ਦੇਖੋ, ਸ਼ੁਕਰ ਹੈ ਭਾਂਡੇ ਧੋ ਰਿਹਾ ਕਾਕਾ, ਤੇਰੇ ਹੈਲਪ ਕਰਾ ਰਿਹਾ, ਤੇਰੀ ਹੈਲਪ ਕਰਾ ਰਿਹਾ।
ਹੂੰ ਕਾਕੇ ਨਾ ਪੁੱਤ, ਤੂੰ ਪਾਣੀ ਡੋਲੀ ਜਾਣਾ ਸਾਰਾ।
ਪੁੱਤ ਪਾਣੀ ਸਾਰਾ ਵੇਸਟ ਹੋ ਰਿਹਾ, ਬੰਦ ਕਰ ਪਲੀਜ਼, ਪਾਣੀ ਨਹੀਂ ਵੇਸਟ ਕਰਨਾ, ਠੀਕ ਹੈ ਨਾ? ਪਾਣੀ ਨਹੀਂ ਵੇਸਟ ਕਰੀਦਾ ਹੁੰਦਾ। ਅੱਗੇ ਧਰਤੀ ਤੇ ਪਾਣੀ ਘਟਦਾ ਜਾ ਰਿਹਾ। ਓਕੇ, ਬੰਦ ਕਰ ਹੁਣ।
ਓਕੇ, ਹੁਣ ਮੈਂ ਫਿਰ ਹੁਣ ਮੈਂ।
ਹਾਂਜੀ, ਤੇ ਇੱਕ ਚੀਜ਼ ਇਹ 'ਚ ਰਹਿ ਗਈ ਸੀ, ਉਹ ਵੀ ਆਪਾਂ ਪਾ ਦਿੱਤੀ, ਯਾਨੀ ਕਿ ਚਾਟ ਮਸਾਲਾ, ਤੇ ਉਹ ਵੀ ਆਪਾਂ ਮਿਕਸ ਕਰ ਦਿੱਤਾ ਹੈ, ਠੀਕ ਹੈ ਨਾ? ਮਨਪ੍ਰੀਤ ਹੁਣ ਪਤਾ ਨਹੀਂ ਕੀ ਲੱਭ ਰਹੀ ਹੈ ਨੀਚੇ, ਬਹੁਤ ਸਾਰੇ ਮਸਾਲੇ ਬਾਲਟੀ 'ਚ ਪਏ ਨੇ। ਹਾਂਜੀ, ਤੇ ਹੁਣ ਇੱਧਰ ਦੇਖੋ, ਆਪਾਂ ਬਣਾ ਤਾ ਇਹਦਾ ਪੂਰਾ ਮਿਕਸਚਰ ਤਕੜੇ ਲੈਵਲ ਦਾ। ਮੈਂ ਟੇਸਟ ਵੀ ਕੀਤਾ, ਇੰਨਾ ਜ਼ਿਆਦਾ ਟੇਸਟੀ ਹੈ ਨਾ, ਹੱਦ ਤੋਂ ਜ਼ਿਆਦਾ।
ਸਵਾਦ ਹੈ।
ਤੇ ਇੱਧਰ ਮਨਪ੍ਰੀਤ ਦਾ ਸਲਾਈਸ ਜੇ ਕਰ ਰਹੀ ਹੈ।
ਨਮਕ ਵਗੈਰਾ ਠੀਕ ਹੈ ਉਹ ਚ?
ਆਹ ਦੇਖੋ, ਓਕੇ ਰਿਪੋਰਟ, ਬਹੁਤ ਘੈਂਟ ਚੀਜ਼ ਬਣਨ ਵਾਲੀ ਹੈ, ਠੀਕ ਹੈ।
ਮੈਂ ਕਿਹਾ ਨਮਕ ਵਗੈਰਾ ਠੀਕ ਹੈ ਉਹ ਚ?
ਜੁੜੇ ਰਹੋ ਵਲੌਗ ਦੇ ਨਾਲ ਤੇ ਵੇਖਦੇ ਰਹੋ ਬਸ, ਠੀਕ ਹੈ ਨਾ, ਕੀ ਕੀ ਕਰਨੇ ਆ ਆਪਾਂ, ਠੀਕ ਹੈ ਨਾ। ਪਸੀਨੋ ਪਸੀਨ ਹੋਏ ਪਏ ਆ ਤੇ ਪਰ ਤੁਸੀਂ ਵੇਖ ਕੇ ਆਨੰਦ ਲੈਣਾ ਤੇ ਅਸੀਂ ਖਾ ਕੇ ਲਵਾਂਗੇ ਬਾਅਦ 'ਚ। ਤੇ ਤੁਸੀਂ ਜ਼ਰੂਰ ਆਪਣੇ ਘਰ ਵੀ ਟਰਾਈ ਕਰਕੇ ਦੇਖਿਓ ਤੇ ਘੈਂਟ ਬਣੇਗਾ, ਠੀਕ ਹੈ। ਸਾਰਾ ਕੁਝ ਤੁਹਾਨੂੰ ਦੱਸਤਾ ਕੀ ਕੀ ਪਿਆ ਇਹਦੇ 'ਚ। ਤੇ ਇਹਦਾ ਲੇਪ ਬਣਾ ਕੇ ਆਹ ਚੀਜ਼ਾਂ ਇੱਦਾਂ ਕੱਟ ਲੈਣੇ ਗੋਲ ਗੋਲ, ਬ੍ਰੈਡ ਕੋਲੀ ਰੱਖ ਕੇ, ਠੀਕ ਹੈ, ਇੱਦਾਂ ਕੱਟ ਲੈਣੇ ਨੇ। ਤੇ ਬਹੁਤ ਘੈਂਟ ਚੀਜ਼ ਹੁਣ ਬਣਨ ਵਾਲੀ ਏ, ਬਾਕੀ ਬਣਨ ਤੋਂ ਬਾਅਦ ਹੀ ਪਤਾ ਲੱਗੇਗਾ।
ਚਲ ਬਾਕੀ ਇੰਨੇ ਕੁ ਬਣਾਉਂਦੇ ਆ, ਬਾਕੀ ਫਿਰ ਬਣਾਵਾਂਗੇ।
ਬਣਾਓ ਬਣਾਓ ਬਣਾਓ। ਤੇ ਇੱਧਰ ਤੁਹਾਡੇ ਸਾਹਮਣੇ ਆ ਬ੍ਰੈਡ ਕ੍ਰਮਸ ਰੱਖ ਲਏ ਨੇ, ਪਹਿਲਾਂ ਹੀ ਲਿਆਂਦੇ ਪਏ ਸੀ ਅਸੀਂ, ਠੀਕ ਹੈ ਜੀ। ਤੇ ਇਹ ਆਪਣੀ ਦੂਜੀ ਚਿੰਗਜ਼ ਚਾਈਨੀਜ਼, ਦੇਸੀ ਚਾਈਨੀਜ਼ ਸ਼ੇਜ਼ਵਾਨ ਚਟਨੀ।
ਸ਼ੇਜ਼ਵਾਨ।
ਹਾਂਜੀ, ਤੇ ਇੱਦਾਂ ਪਹਿਲਾਂ ਚਟਨੀ ਲਾ ਲੈਣੀ ਏ ਬ੍ਰੈਡਾਂ ਦੇ ਉੱਤੇ ਇੱਦਾਂ, ਜ਼ਿਆਦਾ ਨਹੀਂ, ਮਿਰਚ ਬਹੁਤ ਹੋ ਜਾਣੀ ਹੈ ਖਾਣੀ, ਕਾਕੇ ਨੇ ਕਿੱਦਾਂ ਖਾਣੀ ਹੈ?
ਨਹੀਂ, ਵਿੱਚ ਚੀਜ਼ ਨਹੀਂ ਪੈਣੀ।
ਪੈ ਤਾਂ ਜਾਣੀ ਹੈ, ਪਰ ਫਿਰ ਵੀ ਯਾਰ ਮਿਰਚ ਤੇ ਮਿਰਚ ਬਹੁਤ ਤੇਜ਼ ਹੈ ਨਾ ਇਹ ਯਾਰ, ਬਹੁਤ ਤੇਜ਼ ਹੈ ਨਾ ਇਹ।
ਸੌਸ ਮੈਂ ਤਾਂ ਹੀ ਮੰਗਵਾਈ। ਉਹ ਫੜਾਇਓ ਸਲਾਈਸ, ਸਲਾਈਸ ਫੜਾ ਦਿਓ।
ਸੌਸ ਵੀ ਪਾਈ ਹੈ ਤੇ ਸੌਸ ਪਾਤੀ ਹੈ ਤੇ।
ਨਹੀਂ ਨਹੀਂ, ਸਲਾਈਸ ਫੜਾ ਦਿਓ
ਹਾਂਜੀ, ਤੇ ਇਹ ਸਲਾਈਸ ਜਿਹੜੇ ਨਾ ਆਪਣਾ ਚੀਜ਼ ਸਲਾਈਸ ਨੇ, ਇਹ ਇੱਦਾਂ ਕੱਟ ਕੇ ਪੀਸ ਇਹਦੇ ਰੱਖ ਲਏ ਨੇ ਤੇ ਇਹਦੇ ਉੱਤੇ ਮੂਧਾ ਮਾਰਤਾ। ਤੇ ਆਹ ਕੀ, ਇਹ ਕੀ ਚੀਜ਼ ਬਣ ਰਹੀ ਬਈ? ਇਹ ਤਾਂ ਮੈਨੂੰ ਵੀ ਨਹੀਂ ਸੀ ਪਤਾ।
ਬਸ ਇਹਨੂੰ ਇਹਦੇ
ਇਹ ਆਲੂ ਦਾ ਲੇਪ ਇਹਦੇ ਤੇ ਲਾ ਲਿਆ।
ਬਣਾਉਣਾ ਹੀ ਆਪਾਂ ਉਹ ਜਿਹੜਾ ਤੁਹਾਨੂੰ ਨਹੀਂ ਪਤਾ। ਵੇਖਿਓ, ਹੱਥ ਨਾ ਚਲਾ ਲਿਓ ਉਧਰ।
ਅੱਛਾ, ਨਹੀਂ ਚਲਾਉਂਦਾ। ਇੱਧਰ ਕੜਾਈ ਪਈ ਹੈ ਨਾ, ਗਰਮ ਹੋ ਰਹੀ ਹੈ। ਇਹ ਕੀ? ਅੱਛਾ ਅੱਛਾ, ਦੋਨੋਂ ਪਾਸੇ ਲਾਣਾ ਹੈ ਆਲੂ।
ਯੈਸ, ਐਨ ਚੰਗੀ ਤਰ੍ਹਾਂ ਕਵਰ ਕਰ ਦੇਣਾ ਸਾਰੇ ਪਾਸੇ।
ਅੱਛਾ
ਹੁਣ ਇਹਨੂੰ ਥੋੜੀ ਦੇਰ ਬੰਦ ਕਰ ਦੋ।
ਠੀਕ ਹੈ। ਅੱਛਾ, ਕੀ ਬਾਤ ਹੈ।
ਹੈਵੀ ਬਣਨਾ ਹੈ, ਇੱਕ ਇੱਕ ਹੀ ਬਹੁਤ ਹੈ ਸਾਰਿਆਂ ਨੂੰ।
ਅੱਛਾ, ਤੇ ਮੈਨੂੰ ਸਮਝ ਨਹੀਂ ਆਈ, ਤੇ ਵਿੱਚ ਇਹਦੇ ਉਹ ਹੈ, ਤੇ ਸਮਝ ਗਏ ਆਲੂ ਵਿੱਚ ਆਣੇ ਚਾਹੀਦੇ ਸੀ। ਹਾਂ, ਉਲਟਾ ਕੰਮ ਹੈ।
ਯੈਸ।
ਓ ਹੋ ਹੋ ਹੋ, ਅੱਛਾ ਤਾਂ ਹੀ। ਅੱਛਾ, ਇੰਨਾ ਹੈਵੀ ਬਣ ਜਾਣਾ ਹੈ।
ਯੈਸ।
ਹਾਂਜੀ, ਤੇ ਇੱਧਰ ਆ ਸਲਰੀ ਤਿਆਰ ਕੀਤੀ ਸੀਗੀ, ਆਹ ਦੇਖੋ ਮੈਦੇ ਦੀ, ਤੇ ਉਹਦੇ ਚ ਭਿਓ ਕੇ ਇਹਨੂੰ, ਆਹ ਦੇਖੋ, ਇਹ ਟਿੱਕੀ ਜੀ ਬਣ ਗਈ ਹੈ ਦੋਨਾਂ ਪਾਸਿਓਂ ਵਿੱਚ ਉਹਦੇ, ਹੈ ਨਾ, ਤੁਸੀਂ ਦੇਖਿਆ ਹੀ ਹੈ ਸ਼ੁਰੂ ਤੋਂ।
ਮੈਦੇ ਦੀ ਬਸ ਦੋ ਚਮਚ ਪਾ ਕੇ ਵਿੱਚ ਪਾਣੀ ਪਾ ਦੇਣਾ।
ਤੇ ਆਹ ਬ੍ਰੈਡ ਕ੍ਰਮ ਨਾਲ ਲਾ ਲਏ, ਤੇ ਆਹ ਦੇਖੋ, ਤੇ ਬਹੁਤ ਘੈਂਟ ਚੀਜ਼ ਬਣਨ ਜਾ ਰਹੀ ਹੈ। ਠੀਕ ਹੈ, ਆ ਜਾ ਆ ਜਾ ਆ ਜਾ ਆ ਜਾ ਆ ਜਾ।
ਛੱਡ ਦੋ।
ਤੇ ਹੁਣ ਇਹ ਤੇਲ ਦੇ ਵਿੱਚ ਜਾਏਗੀ। ਪਤਾ ਨਹੀਂ ਪਟਾਕਾ ਨਾ ਪੈ ਜੇ, ਧਿਆਨ ਨਾਲ ਬਾਈ, ਹੱਥ ਹੁੱਥ ਨਾ ਜਲਾ ਲਵੇਂ। ਓਏ ਹੋਏ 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 ਹੋਏ, ਪਹਿਲਾਂ ਬਣਾ ਲੈ ਇਹਨੂੰ, ਜਲਾ ਨਾ ਲਈਏ ਹੈ ਓਏ, ਕਿਉਂਕਿ ਐਕਸਪੈਰੀਮੈਂਟ ਹੀ ਆ ਆਪਣਾ ਵੀ, ਆਪਾਂ ਕਿਹੜਾ ਪਹਿਲਾਂ ਬਣਾ ਕੇ ਦੇਖਿਆ ਵੀ, ਐਕਸਪੈਰੀਮੈਂਟ ਹੀ ਹੈ ਬਸ, ਲਾਈਵ ਐਕਸਪੈਰੀਮੈਂਟ ਕਰੀਦਾ ਆਪਾਂ। ਦੇਖੋ ਕਿਆ ਬਾਤ ਹੈ।
ਨਹੀਂ ਨਹੀਂ, ਰਹਿਣ ਦੋ ਬਸ।
ਹਾਂਜੀ, ਤੇ ਆਹ ਦੇਖੋ ਕਿਆ ਚੀਜ਼ ਬਣ ਕੇ ਤਿਆਰ ਹੋਈ ਹੈ। ਤੇ ਹੁਣ ਬਸ ਥੋੜੀ ਦੇਰ ਚ ਤੁਹਾਨੂੰ ਦਿਖਾਉਂਦੇ ਆ ਖੋਲ ਕੇ ਇਹਨੂੰ ਖਾਣ ਵੇਲੇ। ਠੀਕ ਹੈ ਜੀ, ਤੇ ਜਦ ਤੱਕ ਆ ਬਾਕੀ ਬਣ ਜਾਣ ਸਾਰੀਆਂ, ਹਨਾ।
ਹੂੰ।
ਇੱਕ ਤੇ ਬਣ ਕੇ ਤਿਆਰ ਹੋ ਗਿਆ ਸੀ, ਹੁਣ ਇਹ ਦੂਜੇ ਦੀ ਵਾਰੀ ਹੈ, ਤੇ ਇਹ ਵੀ ਲਾਜਵਾਬ ਬਣਨ ਜਾ ਰਿਹਾ ਮੈਨੂੰ ਲੱਗ ਰਿਹਾ।
ਤੇਜ਼ ਕਰਤਾ ਸੀ ਗੈਸ।
ਤੇਜ਼ ਕਰਤਾ ਮੈਂ ਗੈਸ।
Waheguru.
Waheguru Waheguru, very good, safe landing, safe landing. ਵਾਹ ਜੀ ਵਾਹ। ਹਾਂਜੀ, ਤੇ ਹੁਣ ਤਿੰਨ ਆਪਣੇ ਆ ਤਿਆਰ ਹੋ ਚੁੱਕੇ ਨੇ। ਥੋੜੇ ਥੋੜੇ ਜਲਨ ਜਲਨ ਜੇ ਨਜ਼ਰ ਆ ਰਹੇ ਨੇ, ਉਹ ਥੋੜਾ ਜਿਹਾ ਹੁੰਦਾ ਹੀ ਹੈ ਇਹਦੇ ਵਿੱਚ ਨਾ, ਕਿਉਂਕਿ ਉਹ ਹੈ ਨਾ ਸਿੱਧੇ ਆਲੂ ਨੇ, ਪਲੱਸ ਜਿਹੜਾ ਉਹ ਸੀਗਾ ਬ੍ਰੈਡ ਕ੍ਰਮਸ ਨੇ, ਉਹਨਾਂ ਕਰਕੇ ਨਾ ਥੋੜੇ ਉਹ ਜਲ ਜਾਂਦੇ ਹੁੰਦੇ ਨੇ ਮਾੜੇ ਮਾੜੇ ਨਾ ਪਾਰਟੀਕਲਸ ਜੇ ਉਹਦੇ, ਤਾਂ ਕਰਕੇ ਇਦਾਂ ਨਜ਼ਰ ਆਉਂਦਾ।
ਬ੍ਰੈਡ।
ਤੇ ਆ ਚੌਥਾ ਹੈ, ਇਹ ਲਾਸਟ, ਬਸ ਅਸੀਂ ਚਾਰ ਬਣਾਏ ਨੇ ਤੇ ਇਹਨਾਂ 'ਚ ਬਸ ਹੋ ਗਈ ਸਾਡੀ। ਠੀਕ ਹੈ ਨਾ? ਤੇ ਹੁਣ ਬਸ, ਹਾਂ, ਮਿਹਨਤ ਬਹੁਤ ਲੱਗਦੀ ਹੈ।
ਮਿਹਨਤ ਪਤਾ ਕਿੰਨੀ ਲੱਗਦੀ।
ਤੇ ਹੁਣ ਬਸ ਥੋੜੀ ਦੇਰ ਦੇ ਵਿੱਚ ਤੁਹਾਨੂੰ ਆਪਾਂ ਇਹ ਦਿਖਾਉਂਦੇ ਆ ਖੋਲ ਕੇ ਕਿੱਦਾਂ ਦਾ ਬਣਿਆ, ਤੇ ਟੇਸਟ ਵੀ ਦੱਸਾਂਗੇ ਕਿੱਦਾਂ ਦਾ ਬਣਿਆ, ਠੀਕ ਹੈ ਨਾ? ਤੇ ਬਾਕੀ ਗਰਮੀ ਇੰਨੀ ਹੈ ਨਹੀਂ, ਇਸ ਕਰਕੇ ਥੋੜਾ ਜਿਹਾ ਬਚਾਅ ਹੈ, ਤੇ ਹਲੇ ਉਨੀ ਗਰਮੀ ਨਹੀਂ ਆਈ ਹੈਗੀ, ਤੇ ਇੰਨਾ ਪਸੀਨਾ ਪਸੂਨਾ ਨਹੀਂ ਆਉਂਦਾ, ਤੇ ਰਸੋਈ 'ਚ ਆਪਾਂ ਆਰਾਮ ਨਾਲ ਖੜ ਸਕਦੇ ਹਾਂ ਹਲੇ।
ਬਸ ਕੱਢ ਲਓ ਇਹਨੂੰ।
ਤੇ ਬਸ ਹੁਣ ਮਈ ਦਾ ਮਹੀਨਾ ਸ਼ੁਰੂ ਹੋ ਗਿਆ, ਹੋ ਜਾਣਾ ਕੱਲ੍ਹ ਤੋਂ, ਤੇ ਫਿਰ ਗਰਮੀ ਗਰਮੀ ਹੈ ਨਾ, ਤੇ ਬਰਦਾਸ਼ਤ ਕਰਨੀ ਪੈਣੀ ਹੈ, ਕੋਈ ਗੱਲ ਨਹੀਂ। ਤੇ ਹੁਣ ਆਪਾਂ ਥੋੜੀ ਦੇਰ ਤੁਹਾਨੂੰ ਕੱਟ ਕੇ ਦਿਖਾਉਂਦੇ ਹਾਂ, ਠੀਕ ਹੈ?
ਆ ਦੇ। ਹਾਂਜੀ, ਤੇ ਹੁਣ ਆਪਾਂ ਫਾਈਨਲੀ ਇਹਨੂੰ ਕੱਟਣ ਲੱਗੇ ਆ। ਤੇ ਵਾਹ ਜੀ ਵਾਹ, ਓਏ ਹੋਏ ਹੋਏ ਹੋਏ, ਖੁਸ਼ਬੂ ਨੇ ਨਾ, ਓਏ ਹੋਏ ਹੋਏ, ਕੀ ਬਾਤ ਹੈ। ਬਹੁਤ ਜ਼ਿਆਦਾ ਖੂਬਸੂਰਤ ਤੇ ਬਹੁਤ ਜ਼ਿਆਦਾ ਲਜੀਜ਼, ਤੇ ਖਾ ਕੇ ਪਤਾ ਲੱਗੇਗਾ ਵੀ ਕਿੰਨਾ ਕੁ ਜ਼ਿਆਦਾ ਟੇਸਟੀ ਆ ਬਈ। ਸਿਰਾ ਸਿਰਾ।
ਕਿਵੇਂ ਜੇ ਸਜਾਏ।
ਫੋਟੋ ਖਿੱਚ ਲਾਂ ਹੁਣ ਇਹਦੀ ਮੈਂ। ਹਾਂਜੀ, ਤੇ ਨੰਨੂ ਸਾਡੀ ਇੰਨੀ ਕਾਹਲੀ ਪਈ ਹੋਈ ਨਾ ਵੀ ਖਾਣਾ ਖਾਣਾ। ਆਹ ਦੇਖੋ, ਸਜਾਵਟ ਕੀਤੀ ਇੰਨੀ ਸੋਹਣੀ। ਤੇ ਹੁਣ ਨੰਨੂ ਲੈ ਕੇ ਚੱਲੀ ਏ,
ਤੁਸੀਂ ਚੌਲ ਚੂਲ ਪਾ ਲਿਓ ਯਾਰ ਆਪਣੇ।
ਤੇ ਮੈਂ ਹੁਣ ਬਾਕੀ ਖਾਣਾ ਖੁਣਾ ਲੈ ਕੇ ਆਉਣਾ।
ਆਪਾਂ ਇਕੱਠੇ ਹੀ ਖਾ ਲਈਏ।
ਠੀਕ ਹੈ,
ਅੱਜ ਮੇਰੇ ਤੋਂ ਪੈਣੀ ਨਹੀਂ ਆਪਣੀ ਰੋਟੀ।
ਚਲੋ। ਹਾਂਜੀ, ਤੇ ਹੁਣ ਨੰਨੂ ਪ੍ਰਸ਼ਾਦ ਸਾਡਾ ਸਾਡਾ ਨੰਨਾ ਪ੍ਰਸ਼ਾਦ ਬਹਿ ਗਿਆ ਟੇਸਟ ਕਰਨ ਵਾਸਤੇ, ਟੇਸਟ ਕਰਕੇ ਦਿਖਾਏਗਾ। ਹਾਂਜੀ, ਚਲੋ ਜੀ।
ਟੇਸਟ ਕਰੀਏ, ਕਰੀਏ ਟੇਸਟ।
ਓਏ ਹੋਏ, ਦੱਸੋ ਜੀ ਕਿੱਦਾਂ ਦਾ ਲੱਗਿਆ ਜੀ?
ਸਹੀ ਹੈ।
ਹੈਗਾ ਐਦਾ।
ਹੈਂ,
ਸਹੀ ਹੈ।
ਖਾ ਕੇ
ਸਹੀ ਹੈ,
ਹੂੰ
ਬਹੁਤ ਟੇਸਟ।
ਘੈਂਟ ਲੱਗਿਆ?
ਹੂੰ।
ਓਏ ਹੋਏ, ਵਾਹ ਜੀ ਵਾਹ।
ਤੁਸੀਂ ਖਾ ਕੇ ਵੇਖ।
ਇੰਨਾ ਭੈੜਾ ਮੂੰਹ ਕਿਉਂ ਬਣਾਇਆ ਪਰ?
ਸੋਸ ਲਾ ਖਾ ਸੋਸ।
ਹੈ ਪੁੱਤ,
ਇਹ ਬਲੌਗ ਕਰਕੇ।
ਵਲੌਗ ਕਰ, ਵਲੌਗ ਤੋਂ ਤੈਨੂੰ ਇਰੀਟੇਸ਼ਨ ਹੁੰਦੀ ਹੈ। ਓਏ, ਵਧੀਆ
ਆਏ ਹਾਏ,
ਸਵਾਦ ਹੈ।
ਬਣਿਆ ਨਾ, ਟੇਸਟੀ ਹੈ ਨਾ?
ਓਏ ਹੋਏ
ਹੂੰ।
ਹਾਂ, ਹੁਣ ਬੋਲਿਆ,
ਓਏ ਹੋਏ ਹੋਏ।
ਖਾਣ 'ਚ ਹੀ ਮਸਤ ਹੋ ਗਿਆ ਹੈਗਾ।
ਵੈਰੀ ਗੁੱਡ। ਮੈਂ ਵੀ ਹੁਣ ਟੇਸਟ ਕਰ ਲਵਾਂ।
ਸੋਸ ਫੜਾ।
ਸਵਾਦ ਹੈ।
ਹਾਂਜੀ, ਤੇ ਹੁਣ ਹੈ ਮੇਰੀ ਵਾਰੀ ਟੇਸਟ ਕਰਨ ਦੀ। ਤੇ ਤੁਸੀਂ ਆਹ ਦੇਖੋ, ਅੰਦਰੋਂ ਲੁੱਕ ਦੇਖੋ ਇਹਦੀ ਕਿੰਨੀ ਜ਼ਬਰਦਸਤ ਹੈ। ਆਹ ਦੇਖੋ ਇਹਦੀ ਲੁੱਕ, ਓਏ ਹੋਏ ਹੋਏ ਹੋਏ। ਹੁਣ ਮੈਂ ਟੇਸਟ ਕਰਾਂਗਾ, ਠੀਕ ਹੈ, ਤੇ ਮੈਂ ਕਰ ਲਾਂਗਾ ਟੇਸਟ।
ਹਜੇ ਤੇ ਸਮਾਨ ਨਹੀਂ ਸੀ ਇੰਨਾ
ਹੂੰ ਓਏ ਹੋ,
ਬੜਾ
ਦਾਦੀ।
ਉਹ ਪਿਆ।
ਹੂੰ
ਹੂੰ।
ਲੈ।
ਸਾਰਾ ਮਣਾ ਲਈ ਨਾ ਨਾ ਤੇ
ਵਾਹ ਜੀ ਵਾਹ, ਆਨੰਦ,
ਆ ਖਾਣਾ ਹੋ।
ਮੈਂ
ਪਰਮ ਆਨੰਦ।
ਸਾਰਾ ਐਵੇਂ ਮੰਦੀ ਜਾਂਦੇ ਨੇ।
ਇਹ ਨਾ ਹੂੰ
ਬਹੁਤ ਟੇਸਟੀ।
ਹੂੰ ਐਂਡ
ਬੜਾ ਵਧੀਆ ਬਣਾਇਆ।
ਐਦਾਂ ਨਾ ਵੀ ਰੂੰ ਹੁੰਦੀ ਨਾ, ਰੂੰ ਵੀ ਆਪਾਂ ਰੂੰ ਖਾ ਲੈਂਦੇ ਆ, ਇੰਨਾ ਜ਼ਿਆਦਾ ਸੌਫਟ ਬਣਿਆ। ਤੁਸੀਂ ਵੀ ਜ਼ਰੂਰ
ਬਾਹਰੋਂ ਕ੍ਰਿਸਪੀ, ਅੰਦਰੋਂ ਸੌਫਟ।
ਤੇ ਤੁਸੀਂ ਵੀ ਹੁਣ ਜ਼ਰੂਰ ਟਰਾਈ ਕਰਿਓ, ਆਪਣੇ ਆਪਣੇ ਘਰਾਂ ਦੇ ਵਿੱਚ ਬਣਾ ਕੇ ਦੇਖਿਓ।
ਓਏ ਹੋਏ, ਮਜ਼ਾ।
ਬਹੁਤ ਜ਼ਿਆਦਾ ਘੈਂਟ ਆ, ਮੈਂ ਤੁਹਾਨੂੰ ਪੱਕਾ ਕਹਿ ਰਿਹਾ, ਬਹੁਤ ਜ਼ਿਆਦਾ ਘੈਂਟ ਚੀਜ਼ ਬਣੀ ਹੈ। ਇੱਦਾਂ ਹੀ ਬਣਾ ਕੇ ਦੇਖਿਓ ਜਿੱਦਾਂ ਆਪਾਂ ਬਣਾਈ ਸੀ, ਠੀਕ ਹੈ ਜੀ। ਨਾਮ ਨੂੰ ਮੈਨੂੰ ਪਤਾ ਨਹੀਂ, ਬਸ ਤੁਸੀਂ ਫੋਲੋ ਕਰ ਲਿਓ, ਠੀਕ ਹੈ, ਤੇ ਇੱਦਾਂ ਬਣਾ ਕੇ ਦੇਖਿਓ। ਬਾਕੀ ਜੁੜੇ ਰਹੋ ਆਪਣੇ ਵਲੌਗ ਦੇ ਨਾਲ, ਠੀਕ ਹੈ ਜੀ।
ਸੌਸ ਪੈਨ।
ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਉਹਦੀਆਂ ਤੁਕੀਆਂ ਕੱਢ ਦਿਓ, ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ, ਠੀਕ ਹੈ ਜੀ।
ਇਹਦਾ ਨਾਂ ਕੀ?
ਨਾਮ ਮੈਨੂੰ ਵੀ ਨਹੀਂ ਪਤਾ।
ਮਨਪ੍ਰੀਤ ਸਿੰਘ।
ਬਾਏ ਬਾਏ, ਸਤਿ ਸ੍ਰੀ ਅਕਾਲ ਜੀ।
Burger pizza ਸੀ ਇਹਦਾ ਨਾਂ।
Burger pizza ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੁੰਡੇ ਵੀ।
<laughs>